ਸਾਨੂੰ ਕੋਈ ਨੋਟਿਸ ਦਿੱਤਾ ਸੀ? ਸਾਡੀ ਜਗ੍ਹਾ ਛੱਡੀ ਨਹੀਂ, ਇੰਤਕਾਲ ਵਾਲੀ ਥਾਂ ਹੈ, ਸਾਡੀ ਪੱਕੀ ਥਾਂ ਹੈ। ਕੋਈ ਸਾਡਾ ਇੰਤਕਾਲ ਕੋਈ ਨਹੀਂ ਸ਼ਾਮ ਲਾਤੀ ਕੋਈ ਥੋੜੀ ਇਹ ਬੁਲਾਓ ਫਿਰ ਉਹਨਾਂ ਨੂੰ। ਤੁਸੀਂ ਇਹ ਹੁਣੇ ਕਿ- ਕਿਸੇ ਵੀ ਬਿਲਡਿੰਗ ਤੋੜ ਦੋਗੇ ਜਾ ਕੇ? ਉਹ ਸਾਡੇ ਸਾਡੀ ਅਸੀਂ ਥਾਂ ਛੱਡੀ ਹੋਈ ਹੈ, ਸਾਡਾ ਨਕਸ਼ਾ ਪਾਸ ਹੈ, ਸਾਡੀ ਇੰਤਕਾਲ ਵਾਲੀ ਥਾਂ ਹੈ, ਪ੍ਰੋਪਰ ਜਗ੍ਹਾ ਹੈ। ਇੱਕ ਵੀ ਨੋਟਿਸ ਨਹੀਂ ਦਿੱਤਾ ਇਹਨਾਂ ਨੇ। ਕੋਈ ਕਿਸੇ ਨੇ ਸਾਨੂੰ ਆ ਕੇ ਕਿਹਾ ਵੀ ਆਹ ਤੋੜੀ ਜਾਂਦੇ, ਦੱਸ। ਪਹਿਲਾਂ ਤੋੜਿਆ, ਹੁਣ ਫੇਰ ਇਹ ਟਾਈਲਾਂ ਤੋੜ ਕੇ ਤੁਹਾਡੀ ਗੱਲ ਬਣੂਗੀ? ਪੰਜਾਬ ਨੂੰ ਸਾਨੂੰ ਇੱਕ ਵੀ ਨੋਟਿਸ ਨਹੀਂ ਆਇਆ, ਕੋਈ ਬੰਦਾ ਸਾਨੂੰ ਦੱਸ ਕੇ ਨਹੀਂ ਗਿਆ। ਅਸੀਂ ਕਿਹਾ ਚਲੋ ਜਗ੍ਹਾ ਛੱਡੀ ਹੈ, ਇੱਧਰੋਂ ਤੋੜਨਗੇ, ਅਸੀਂ ਅਭੀ ਕਰ ਲਾਂਗੇ।
ਨਿਸ਼ਾਨ ਲੱਗੇ ਹੋਏ ਆ, ਨਿਸ਼ਾਨ ਤੋਂ ਥੋੜਾ ਜਿਹਾ ਅੱਗੇ ਅੱਗੇ ਤੋੜੀਏ, ਪਿੱਛੇ
ਉਹ ਨਿਸ਼ਾਨ ਸਾਡੀ ਜਗ੍ਹਾ ਛੱਡੀ ਹੋਈ ਹੈ ਨਾ, ਕੋਈ ਸੁਰੱਖਿਆ ਥੋੜਾ ਦਿੱਤੀ ਹੋਈ ਹੈ।
ਨਹੀਂ ਸਰ, ਅੱਧੀ ਤਿਆਰ
ਉਹ ਫਿਰ ਕਰ ਲਾਂਗੇ, ਸਾਡੀ ਥਾਂ ਤਾਂ ਛੱਡੀ ਹੋਈ ਹੈ ਨਾ।
ਨਹੀਂ ਨਹੀਂ ਹੋਈ ਹੈ,
ਐਨਕਰੋਚਮੈਂਟ ਕੀ ਕੀਤੀ ਹੈ? ਫਿਰ ਟਾਈਲਾਂ ਰੋਕੀ ਹੈ, ਟਾਈਲਾਂ ਤੋੜ ਦੋਗੇ? ਜਗ੍ਹਾ ਛੱਡੀ ਹੋਈ ਹੈ, ਦੇਖੋ ਸਾਰੀ। ਤੇ ਫਿਰ ਜੇ ਟਾਈਲਾਂ ਦਾ ਨਾ ਤੋੜਨ, ਅਸੀਂ ਕਰਾ ਲਾਂਗੇ ਜੋ ਵੀ ਕਰਨਾ ਹੈ। ਆਹ ਸਾਰੀ ਥਾਂ ਛੱਡੀ ਹੋਈ ਹੈ, ਆਹ ਵੀ ਤੋੜੀ ਜਾਂਦੇ ਆ।
ਡਾਕਟਰ ਡਾਕਟਰ ਸਾਹਿਬ, ਇੱਕ ਤੱਤੀ ਟਾਈਮ ਨਹੀਂ ਦਿੱਤਾ ਸੀਗਾ।
ਸਾਨੂੰ ਕੋਈ ਬੰਦਾ ਟਾਈਮ ਨਹੀਂ ਦੇ ਕੇ ਗਿਆ, ਨਾ ਕਿਸੇ ਨੇ ਨੋਟਿਸ ਭੇਜਿਆ। ਮੈਂ ਕੋਰਟ ਜਾ ਕੇ ਆਇਆ, ਮੈਂ ਕਿਹਾ ਜੀ ਕਦੇ ਕੋਈ ਨਹੀਂ ਜੀ, ਤੁਹਾਡੀ ਤਾਂ ਇੰਤਕਾਲ ਦੀ ਥਾਂ ਹੈ, ਤੁਹਾਡੀ ਨਹੀਂ ਛੱਡਦੇ, ਤੁਹਾਡੀ ਗੱਲ ਕਰਕੇ ਛੱਡਣਗੇ। ਇਹ ਜਿਹੜੇ ਪ- ਸ਼ਾਮ ਲਾਤੇ ਉਹ ਛੱਡਦੇ ਆ। ਐਵੇਂ ਦ- ਦੱਸੋ ਮੈਨੂੰ ਪਤਾ ਕਿਆ।
ਥੋੜੀ ਸ਼ਾਮ ਥੋੜੀ ਸ਼ਾਮ ਰਾਤ ਤੱਕ।
ਕੋਈ ਇੱਕ ਪਰਸੈਂਟ ਵੀ ਨਹੀਂ ਆ। ਨਕਸ਼ਾ ਇਹਨਾਂ ਨੂੰ ਦਿੱਤਾ ਹੋਇਆ ਕਮੇਟੀ ਵਾਲੇ ਦਾ, ਬਿੰਦਰਾ ਸਾਹਿਬ ਕੋਲ ਸਾਰੇ ਨਕਸ਼ੇ ਹੈਗੇ ਸਾਡੇ। ਇਹਨਾਂ ਨੇ ਪਾਸ ਕੀਤਾ ਹਸਪਤਾਲ ਦਾ ਨਕਸ਼ਾ ਸਾਡਾ। ਸਾਡਾ ਕੋਈ ਕਮਰਸ਼ੀਅਲ ਨਕਸ਼ਾ ਨਹੀਂ, ਹਸਪਤਾਲ ਦਾ ਨਕਸ਼ਾ ਪਾਸ ਹੋਇਆ ਹੋਇਆ।
ਨਹੀਂ, ਜਿਹੜੀ ਜਗ੍ਹਾ ਛੱਡੀ ਹੈ, ਰੋਡ ਦੀ ਜਗ੍ਹਾ ਛੱਡੀ ਹੈ ਕਿ
ਅਸੀਂ ਰੋਡ ਵਾਈਡਨਿੰਗ ਲਈ ਵੀ ਛੱਡੀ ਹੋਈ ਹੈ। ਸਾਡੀ ਚਾਲੀ ਫੁੱਟੀ ਰੋਡ ਤੇ ਨਕਸ਼ਾ ਪਾਸ ਹੋਇਆ, ਚਾਹ ਚਾਲੀ ਫੀਟ ਤੇ ਪਾਸ ਹੋਇਆ।
ਇਹ ਪਹਿਲਾਂ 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 ਵੀ ਢਾਹ ਦਿੱਤੀ ਗਈ।
ਪਹਿਲਾਂ ਵੀ ਪਹਿਲਾਂ ਕੋਈ ਸ਼ਰਾਰਤ ਨਾਲ ਢਾਹ ਗਿਆ ਸੀ, ਤੂੰ ਨਹੀਂ ਢਾਵੇ। ਸ਼ਰਾਰਤ ਥੋੜੀ ਕਰਨ ਦੇਣੀ ਹੈ ਵੀ ਆਓ ਜੀ ਸ਼ਰਾਰਤ ਕਰਕੇ ਢਾਹ ਜਾਓ। ਮੈਂ ਸਾਡੀ ਮੈਂ ਹੈਰਾਨ ਆ, ਸਾਡੀ ਇੰਤਕਾਲ ਵਾਲੀ ਥਾਂ ਹੈ, ਪੱਕੀ ਥਾਂ ਹੈ।
ਬਸ ਦੱਸ
ਬਿੰਦਰਾ ਸਾਹਿਬ ਨੇ ਨਕਸ਼ਾ ਪਾਸ ਕੀਤਾ ਹੈ, ਹਸਪਤਾਲ ਦਾ ਨਕਸ਼ਾ ਪਾਸ ਹੋਇਆ, ਕਿਸੇ ਬੰਦੇ ਨੇ ਆ ਕੇ ਸਾਨੂੰ ਇੱਕ ਵਾਰ ਨਹੀਂ ਕਿਹਾ।
ਕੋਈ ਨਹੀਂ ਕਰਾ।
ਇਸ ਉਹ ਟਾਈਲਾਂ ਦਾ ਖਰਚਾ ਕੌਣ ਦੇਗਾ? ਟਾਈਲਾਂ ਤੋੜ ਕੇ ਮੈਂ ਸਾਰੀ ਨਾਲੀ ਤੋੜਦੀ, ਸਾਰਾ ਕੁਝ ਤੋੜ ਦਿਆ।
ਆਰਾਮ ਆਰਾਮ ਨਾਲ ਗੱਲ ਕਰੋ ਜੀ, ਆਰਾਮ।
ਨਹੀਂ, ਏਦਾਂ ਹਰ ਥਾਂ ਬੰਦੇ ਦਾ ਮਨ ਖਰਾਬ ਹੁੰਦਾ ਹੈ।
ਤੁਸੀਂ ਆਰਾਮ ਨਾਲ ਗੱਲ ਕਰੋਗੇ, ਤੁਹਾਨੂੰ ਤਾਂ ਵੀ ਠੀਕ ਹੈ। ਡਾਕਟਰ ਸਾਹਿਬ, ਚਲੋ ਉਹ ਆਪਾਂ ਚੈੱਕ ਕਰ ਲੈਂਦੇ ਹਾਂ।
ਨਹੀਂ ਨਹੀਂ ਸਰ, ਇਹ ਤੁਸੀਂ ਰੋ ਵੀ ਹੁਣ ਤੁਸੀਂ ਤਾਂ ਕਹਿੰਦੇ ਠੀਕ ਹੈ ਜੀ, ਚੈੱਕ ਕਰ ਲਾਂਗੇ।
ਚੈੱਕ ਚੈੱਕ ਕਰ ਲੈਂਦੇ ਹਾਂ। ਤੁਸੀਂ ਆਰਾਮ ਨਾਲ
ਪਹਿਲਾਂ ਤੁਸੀਂ ਸਰ ਚੈੱਕ ਕਰਕੇ ਫੇਰ ਤੁਹਾਨੂੰ ਦੱਸਣਾ ਚਾਹੀਦਾ।
ਜਨਾਬ, ਆਰਾਮ ਨਾਲ ਗੱਲ ਕਰੋਗੇ ਤਾਂ ਵੀ ਤੁਹਾਡਾ ਤਾਂ ਰੌਲਾ ਪਾਉਣ ਦਾ ਮਸਲਾ ਨਹੀਂ।
ਨਹੀਂ, ਰੌਲਾ ਦਾ ਕੀ ਬਾਰੇ ਹੁਣ?
ਹਾਂ, ਆਪ ਬੁਲਾ ਲੈਂਦੇ ਆ।
ਆਹ, ਨਹੀਂ ਸਾ- ਮੇਰਾ ਹੁਣ ਸਾਰਾ ਪੰਜ ਲੱਖ ਦਾ ਨੁਕਸਾਨ ਕਰ ਰਹੇ ਸੀ।
ਸਾਰਾ ਦੱਸ ਸਾਰਾ ਦੱਸਦੇ ਆ। ਆ ਜਾਂਦੇ, ਆ ਜਾਂਦੇ, ਅੱਗੇ ਆ ਜਾਂਦੇ।
ਬਿੰਦਰਾ ਸਾਹਿਬ ਮੇਰੀ ਸਾਡੀ ਇੰਤਕਾਲ ਵਾਲੀ ਥਾਂ ਹੈ, ਪੱਕੀ ਥਾਂ ਹੈ, ਰਜਿਸਟਰੀ ਹੋਈ ਹੈ, ਇੰਤਕਾਲ ਚੜਿਆ। ਸਾਨੂੰ ਕਿਸੇ ਕਮੇਟੀ ਦਾ ਕੋਈ ਨੋਟਿਸ ਨਹੀਂ ਆਇਆ।
ਪ੍ਰੈਸ ਵੀਰਾਂ ਦੇ ਪ੍ਰੈਸ ਵੀਰਾਂ ਦੇ ਕੋਲ ਬਿਆਨ ਦਿੱਤਾ ਜਾਂਦਾ। ਇਹਨਾਂ ਦੀ ਜਿਹੜੀ ਸਟਰਕਚਰ ਹੈ, ਉਹਨੂੰ ਬਿਲਕੁਲ ਹਾਲ ਦੀ ਘੜੀ ਕੁਝ ਨਹੀਂ ਗਿਆ, ਨਾ ਹੀ ਇਹਨਾਂ ਨੂੰ ਇਹੋ ਜਿਹਾ ਕੁਝ ਕਿਹਾ। ਸੜਕ ਦੇ ਉੱਤੇ ਉਹਨਾਂ ਦਾ ਰੈਂਪ ਆਉਂਦਾ ਵਾ ਤੇ ਉਹ ਸੜਕ ਦਾ ਪੋਰਸ਼ਨ ਹੈ ਤੇ ਉਹ ਰੈਂਪ ਨੂੰ ਹਟਾਇਆ ਜਾ ਰਿਹਾ ਵਾ। ਇਸ ਤੋਂ ਇਲਾਵਾ ਡਾਕਟਰ ਸਾਹਿਬ ਜੇ ਉਦਾਂ ਕੁਝ ਦੱਸਣਾ ਚਾਹੁੰਦੇ ਹੋ।
ਚਾਲੀ ਫੁੱਟੀ ਰੋਡ ਤੇ ਸਾਡਾ ਨਕਸ਼ਾ ਪਾਸ ਹੋਇਆ ਹੈ।
ਤੁਹਾਡਾ ਚਾਲੀ ਫੁੱਟ ਦੇ ਉੱਤੇ ਨਕਸ਼ਾ ਤਾਂ ਇਸ ਕੰਡੀਸ਼ਨ 'ਚ ਪਾਸ ਹੋਇਆ ਸੀਗਾ, ਨੈਸ਼ਨਲ ਰੋਡ ਸੱਠ ਫੁੱਟ ਹੈ।
ਸਰ, ਤੁਸੀਂ
ਤੁਹਾਡੇ ਤੁਹਾਡਾ ਜਿਹੜਾ ਰੈਂਪ ਹੈਗਾ ਵਾ, ਹੋਰ ਅਗਲੀ ਬੇਨਤੀ ਹੈ।
ਚਲੋ ਰੈਂਪ ਅਸੀਂ ਕਰ ਦਾਂਗੇ, ਅਸੀਂ ਕਿਹੜਾ ਮੁੱਕਰ ਰਹੇ ਹਾਂ?
ਤੁਹਾਡਾ ਜਿਹੜਾ ਜਿਹੜਾ ਤੁਹਾਡਾ ਅਸੀਂ ਕੀਤਾ ਨਹੀਂ, ਅਸੀਂ ਕਰ ਦਿੱਤਾ।
ਇਹ ਸਾਨੂੰ ਕਿਸੇ ਨੇ ਕਿਹਾ ਕਿ ਸਾਨੂੰ ਬਿਲਕੁਲ ਨੋਟਿਸ ਨਹੀਂ ਆਇਆ।
ਅਸੀਂ ਨੋਟਿਸ ਦੇ ਦੇਂਗੇ ਤੁਹਾਨੂੰ ਰੋਜ਼।
ਸਾਡੇ ਕੋਲ ਕੋਈ ਨੋਟਿਸ ਨਹੀਂ ਆਇਆ, ਕੋਈ ਨੋਟਿਸ ਨਹੀਂ ਆਇਆ ਸਾਡੇ ਕੋਲ, ਕੋਈ ਕੋਈ ਨੋਟਿਸ ਨਹੀਂ ਆਇਆ ਸਰ।
ਸਾਡੀ ਮਾਲਕੀ ਸਟਰਕਚਰ, ਤੁਹਾਡੇ ਮਾਲਕੀ ਦਾ ਰਕਬਾ ਨਾ, ਕੋਈ ਗੱਲ ਨਹੀਂ, ਅਸੀਂ ਜੋ ਐਕਸ਼ਨ ਨਹੀਂ ਅਸੀਂ ਕੋਈ ਕਿਸੇ ਕੋਲ ਧੱਕਾ ਨਹੀਂ ਕੀਤਾ ਗਿਆ।
ਐਦਾਂ ਦਾ ਧੱਕਾ ਹੈ ਨਾ, ਤੁਸੀਂ ਐਦਾਂ ਤੋੜੀ ਜਾਂਦੇ ਹੋ। ਤੁਸੀਂ ਸ਼ਾਮਲਾਤ ਵਾਲੀ ਤੋੜੋ, ਜਿਹਦੀ ਨਹੀਂ ਹੈ ਉਹ ਤੋੜੋ। ਸਾਡੀ ਪੱਕੀ ਦਾ ਤੁਸੀਂ ਤੋੜੀ ਜਾਂਦੇ ਹੋ।
ਕਿਸੇ ਤਰ੍ਹਾਂ ਦੀ ਕੋਈ
ਸਾਨੂੰ ਮੁਆਵਜ਼ਾ ਦੇਣਾ ਚਾਹੀਦਾ ਪਹਿਲਾਂ ਤਾਂ। ਸਾਡੀ ਪੱਕੀ ਦਾ ਤੁਸੀਂ ਐਕਵਾਇਰ ਕਰ ਰਹੇ ਹੋ।
ਜ਼ਰੂਰ ਤੁਹਾਨੂੰ ਮੁਆਵਜ਼ਾ ਇਹਨਾਂ ਨੇ ਕਹਿ ਦਿੱਤਾ ਜੀ ਪਰ ਪ੍ਰੈਸ ਦੇ ਵਿੱਚ ਕਿ ਮੁਆਵਜ਼ਾ ਦਿੱਤਾ ਜਾਣਾ ਹੈ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਜੀ ਕਿ ਤੁਹਾਡੀ ਜਿਹੜੀ ਬਿਲਡਿੰਗ ਦਾ ਸਟਰਕਚਰ ਜਿਹੜਾ ਅਨਆਥੋਰਾਈਜ਼ਡ ਜਿੰਨਾ ਪੋਰਸ਼ਨ ਨਿਕਲੇਗਾ, ਉਹ ਤੁਹਾਨੂੰ ਮੁਆਵਜ਼ੇ 'ਚ ਕਨਵਰਟ ਕਰਕੇ ਦਿਆਂ।
ਨਹੀਂ, ਮੁਆਵਜ਼ਾ ਕੀ ਸਰ? ਸਾਰਾ ਰੋਡ ਹੀ ਹੈ, ਹਸਪੀਟਲ ਦਾ ਕੰਮ ਹੈ।
ਮੈਂ ਅਸੀਂ ਅਸੀਂ
ਮਰੀਜ਼ ਕਿਵੇਂ ਮਰੀਜ਼ ਕਿਵੇਂ ਪਹੁੰਚਣਗੇ ਸੋ ਸਾਰਾ ਫਰਸ਼ ਤੋੜ ਕੇ?
ਇਹ ਤੁਸੀਂ ਇਹ ਤੁਸੀਂ ਦੇਖਣਾ ਡਾਕਟਰ ਸਾਹਿਬ, it's your responsibility how your patient will enter in the hospital.
ਨਹੀਂ ਜੀ, ਜਿਹੜਾ ਨਹੀਂ ਨਹੀਂ ਸਰ, ਤੁਹਾਨੂੰ ਇੱਕ ਵਾਰੀ ਕਹਿਣਾ ਚਾਹੀਦਾ। ਨਹੀਂ ਨਹੀਂ, ਤੁਹਾਨੂੰ ਇੱਕ ਵਾਰੀ ਦੱਸਣਾ ਚਾਹੀਦਾ ਸੀ ਵੀ sir ਤੁਸੀਂ ਕਰ ਲਓ।
This your you should
ਕੋਈ ਨੋਟਿਸ ਨਹੀਂ ਆਇਆ ਸਾਡੇ ਕੋਲ, ਸਾਡੇ ਕੋਲ ਕੋਈ ਨੋਟਿਸ ਨਹੀਂ ਆਇਆ।
ਕੋਈ ਕੋਈ ਨਹੀਂ ਜੀ, ਨੋਟਿਸ ਇਹਨਾਂ ਨੂੰ ਪ੍ਰੋਪਰ ਨੋਟਿਸ, ਵਿਜੇਤਾ ਹਸਪੀਟਲ ਨੂੰ ਪ੍ਰੋਪਰ ਨੋਟਿਸ ਕਿ ਕੀ ਕੀ ਸਰ ਨੇ ਕੀਤਾ ਹੋਇਆ ਵਾ, ਅਸੀਂ ਇਹਨਾਂ ਨੂੰ ਭੇਜ ਰਹੇ ਹਾਂ ਵਿਦ ਇਨ ਹਾਫ ਐਨ ਆਵਰ।
ਕਿਸੇ ਬੰਦੇ ਨੇ ਸਾਨੂੰ ਆ ਕੇ ਕਿਹਾ ਨਹੀਂ।
ਆਓ ਮਿਸ਼ਨ ਚਲਾਈਏ ਆਪਣਾ।
ਇਹ ਤਾਂ ਸਰ ਜੀ ਦੱਸੋ, ਮਰੀਜ਼ ਅੰਦਰ ਪਏ ਆ, ਕਿਵੇਂ ਨਿਕਲਣਗੇ, ਕਿਵੇਂ ਆਣਗੇ, ਕਿਵੇਂ ਜਾਣਗੇ?
ਨਹੀਂ ਨਹੀਂ, ਚਲੋ ਜਾਂ ਸਾਈਡ ਤੇ।